ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਕੋਟਕਪੂਰਾ, ਸੰਧੂ ਹਸਪੀਟਲ ਜੌੜੀਆਂ ਚੱਕੀਆਂ ਕੋਲੇ ਬਾਈ ਜੀ ਉਹਨਾਂ ਦਾ ਘਰ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਬਹੁਤ ਚੰਗੀ ਤਾਜੀ ਸੂਈ ਸਵਾਈ ਫੁੱਲ ਵੱਡੇ ਕੱਦ ਕਾਠ ਵਾਲੀ ਚੰਗੇ ਦੁੱਧ ਵਾਲੀ ਵਹਿੜ ਵਿਖਾਉਣੀ ਹੈ। ਮਗਰ ਵੀ ਵੱਛੀ ਹੈ ਦੋਸਤੋ, ਜਿੱਦਾਂ ਫਾਰਮ ਵਾਲੀਆਂ ਵਹਿੜਾਂ ਹੁੰਦੀਆਂ ਨਾ ਵੱਡੀਆਂ ਚੰਗੇ ਦੁੱਧ ਵਾਲੀਆਂ, ਫਾਰਮ ਵਾਲੀਆਂ ਵਹਿੜਾਂ ਜਿੱਡੀ ਵਹਿੜ ਹੈ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਗੁਰਪ੍ਰੀਤ ਸਿੰਘ ਨਾਂ ਜੀ, ਪੁਰਾਣਾ ਸ਼ਹਿਰ ਜੌੜੀਆਂ ਚੱਕੀਆਂ, ਕੋਟਕਪੂਰਾ ਜੀ।
ਮੋਬਾਈਲ ਨੰਬਰ ਦੱਸ ਦਿਓ।
ਚੁਰਾਨਵੇਂ ਛੇ ਇਕਤਾਲੀ ਜ਼ੀਰੋ ਸਤਾਸੀ ਸਤਾਹਠ।
ਬਲਾ ਵੱਡੀ ਵਹਿੜ ਕਿੱਧਰੋਂ ਲੈ ਆ ਬਾਈ?
ਮੈਂ ਇੱਥੋਂ ਪਿੰਡ ਚੋਂ ਨੇੜੇ ਹੀ ਮਿਲ ਗਈ, ਐਰ ਸ਼ਹਿਰ 'ਚ ਪੈਂਦੀ ਹੈ ਇਹ।
ਠੀਕ ਹੈ। ਕਿਆ ਹੂੰ ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ, ਚਾਰ ਦੰਦ ਹੀ ਆ ਜੀ।
ਚੌਗੀ।
ਹਾਂਜੀ,
ਫਿਰ ਤਾਂ ਖੀਰੀ ਸੂਈ ਹੋਣੀ ਪਹਿਲੀ ਵਾਰੀ।
ਪਹਿਲੀ ਵਾਰੀ ਖੀਰੀ। ਪਹਿਲੇ ਸੂਏ ਇਹਨੇ ਇੱਕੀ ਕਿਲੋ ਦੁੱਧ ਉਹਨਾਂ ਨੇ ਦੱਸਣ ਦੇ ਮੁਤਾਬਕ ਦਿੱਤਾ, ਹੁਣ ਅਠਾਰਾਂ ਕਿਲੋ ਬੋਲੇ ਵਾਂਗੂ ਲਾ ਲਓ, ਤੀਜਾ ਚੌਥਾ ਦਿਨ ਸੂਈ ਨੂੰ ਆ।
ਵਹਿੜ ਵੱਡੀ ਬਹੁਤ ਦਿੱਤਾ ਉਹ ਬੜੇ ਆਰਾਮ ਨਾਲ।
ਹਾਂ, ਬਹੁਤ ਆ।
ਕੀ ਆਸਮੇ ਤੇਰੇ ਹਿਸਾਬ ਨਾਲ ਕਿੰਨਾ ਕੁ ਪਿਆ ਜੂ ਯਾਰ?
ਹੁਣ ਜਾਊਗੀ ਬਾਈ ਤੇਈ ਤੇ ਤਾਂ ਆਰਾਮ ਨਾਲ ਹੀ ਜਾਊ,
ਸੀਲ ਸਾਊ
ਪੂਰੀ ਵੱਧ ਹੋਈ, ਕੋਈ ਚੱਕਰ ਨਹੀਂ ਕਦੇ।
ਜੇਰ ਪੈ ਗਈ।
ਚੋਣ ਚਾਣ ਵਧੀਆ। ਹਾਂ, ਮੈਲਾ ਵੀ ਚੱਲਣ ਵਾਲਾ ਜੀ, ਮਾੜਾ ਜਿਹਾ ਨਿਸ਼ਾਨੀ ਜੀ ਦੇਈ ਜਾਂਦੀ ਹੈ।
ਹੂੰ ਸਹੀ ਆ, ਕੱਢੀਏ ਬਾਹਰ ਨੂੰ।
ਹਾਂ,
ਦੋਸਤੋ, ਚਵਾ ਬਾਈ ਦੱਸਦਾ ਪੂਰਾ ਚੰਗਾ, ਬਾਕੀ ਜਦੋਂ ਵੈੜ ਤੁਰੂ ਆਪ ਹੀ ਦੱਸੂਗੀ ਕਿ ਮੈਂ ਹੈਗੀ ਆ। ਫੁੱਲ ਉੱਚੇ ਲੰਮੇ ਵੱਡੇ ਕੱਦ ਵਾਲੀ ਆ, ਕੋਈ ਨਿੱਕੀ ਮਰੀ ਹੰਬੀ ਗੋਡੇ ਕੇ ਜਿੱਡੀ ਹਿਮਾਚਲ ਵਾਲੀ ਜਰਸੀ ਜਿੱਡੀ ਵੈੜ ਨਹੀਂ। ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ, ਮਗਰ ਬੱਚਾ ਵੀ ਟੌਪ ਦੀ ਵੱਛੀ ਆ, ਆਪਦੀ ਮਾਂ ਵਰਗੀ ਆ। ਇੱਕੀ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਪਲੂਨ ਨੇ ਦਿੱਤਾ। ਬਾਈ ਕਹਿੰਦਾ ਆਪਦੇ ਇੱਥੋਂ ਲੋਕਲ ਹੀ ਲਈ ਆ। ਮੈਂ ਤਾਂ ਵੀਡੀਓ ਦੀ ਸਟਾਰਟਿੰਗ ਵੀ ਐਂ ਕੀਤੀ ਸੀਗੀ ਕਿ ਬਾਕੀ ਤੁਸੀਂ ਸੁਣਿਆ ਹੀ ਆ ਕਿ ਜਿੱਦਾਂ ਫਾਰਮ ਵਾਲੀਆਂ ਵਹਿੜਾਂ ਹੁੰਦੀ, ਫਾਰਮ ਵਾਲੀਆਂ ਵਹਿੜਾਂ ਦਾ ਭੁਲੇਖਾ ਪਾਉਂਦੀ ਆ, ਪਰ ਬਾਈ ਨੇ ਇਮਾਨਦਾਰੀ ਨਾਲ ਦੱਸਿਆ ਕਿ ਲੋਕਲ ਹੀ ਲਈ ਆ, ਘਰੇਲੂ ਲਈ ਆ। ਇੱਥੇ ਕੋਈ ਹੋਰ ਵਪਾਰੀ ਹੁੰਦਾ ਅਗਲੇ ਨੇ ਕਹਿ ਦੇਣਾ ਸੀ ਬਈ ਫਾਰਮ ਚੋਂ ਲਈ ਆ। ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ, ਫੁੱਲ ਜਾਤ ਬਰੀਡ ਵਾਲੀ, ਦੂਜਾ ਸੂਆ, ਮੂੰਹ ਤੋਂ ਚਾਰ ਦੰਦ, ਚੌਗੀ ਵੱਛੀ। ਦੋਸਤੋ, ਇੱਥੇ ਸ਼ਹਿਰ ਦੇ ਵਿਚਾਲੇ ਕਰਕੇ ਦੂਜੇ ਗ੍ਰਾਮ ਸੇਵਕ ਵੀ ਬਹੁਤ ਰਹਿੰਦੇ ਆ। ਗ੍ਰਾਮ ਸੇਵਕ ਥੋੜੇ ਜਿਹੇ ਜ਼ਿਆਦੇ ਇੱਥੇ ਸ਼ਹਿਰ ਦਾ ਕਰਕੇ, ਤੇ ਉਹ ਵਹਿੜ ਨੂੰ ਵੇਖ ਕੇ ਮਗਰ ਚੱਲ ਪਏ ਸੀ। ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ ਸੋਹਣਾ ਬਾਡੀ ਸਟਰਕਚਰ ਹੈ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਹੈ। ਸੇਵਾ ਸੰਭਾਲ ਵੀ ਪਰਿਵਾਰ ਦੀ ਪਿਛਲੇ ਦੀ ਚੰਗੀ ਕੀਤੀ ਹੋਈ ਹੈ। ਮੱਝਾਂ ਵਰਗਾ ਪਿੱਠ ਪੁੜਾ। ਹਵਾਨੇ ਵਾਲੇ ਪਾਸੋਂ ਐਕਸਟਰਾਆਰਡਨਰੀ, ਬਹੁਤ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ। ਬਾਈ ਤੇਈ ਕਿਲੋ ਬਾਈ ਦਸ ਆ, ਖੁੱਲਾ ਦੁੱਧ ਪਿਆਜੂ। ਸ਼ਾਈਨਿੰਗ ਪਿੰਡੇ 'ਚ ਪੂਰੀ ਆ, ਨਾ ਕੋਈ ਧਫੜੀ ਆ, ਨਾ ਹੀ ਧਫੜੀ ਦਾ ਨਿਸ਼ਾਨ ਆ, ਸ਼ੀਸ਼ੇ ਵਾਂਗੂ ਚਮਕਦੀ ਆ। ਬਾਈ ਦਾ ਕੱਦ ਵੀ ਲਗਭਗ ਸਾਢੇ ਛੇ ਫੁੱਟ ਦੇ ਕਰੀਬ ਹੈ, ਬਾਈ ਦੇ ਮੋਢੇ ਦੇ ਬਰਾਬਰ ਜਾਂਦੀ ਆ। ਥਣ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੇਣਾ। ਬਹੁਤ ਸੋਹਣਾ ਮੁੱਠੀ ਵਾਲਾ, ਹੱਦੀ ਚਵਾਈ ਵਾਲਾ, ਜਾਨ ਵਾਲਾ ਥਣ ਆ, ਗੁਲਾਬੀ ਥਣ ਆ।
ਹਵਾਨਾ ਸਾਰਾ ਬਰੀਕ ਬਰੀਕ ਵੇਨ ਦੇ ਨਾਲ ਭਰਿਆ ਪਿਆ। ਦੂਸਰੀ ਸਾਈਡ ਤੋਂ ਵੀ ਵਿਖਾ ਦੇਣਾ, ਦੂਸਰੀ ਸਾਈਡ ਤੋਂ ਵੀ ਵੇਖ ਸਕਦੇ ਆ। ਸੋਹਣੇ ਥਣ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਮਗਰ ਵੀ ਐਰਸ਼ਾਇਰ ਬਰੀਡ ਦੀ ਟੌਪ ਦੀ ਵੱਛੀ ਆ। ਇੱਕ ਨਾ ਇੱਕ ਫ੍ਰੀ ਵਾਲੀ ਗੱਲ ਆ। ਜੇ ਮੇਲ ਕਾਫ ਹੁੰਦਾ ਲਿਜਾਣਾ ਫੇਰ ਵੀ ਨਾਲ ਪੈਣਾ ਸੀ, ਪਰ ਫੀਮੇਲ ਕਾਫ ਹੈ। ਘਰੇ ਰੱਖਣ ਵਾਲੇ ਭੈਣ ਭਰਾ ਨੂੰ ਇੱਥੇ ਸੌਖਾ ਹੋ ਜਾਂਦਾ। ਜਿਹੜਾ ਅਗਲਾ ਦੋ ਢਾਈ ਮਹੀਨੇ ਦੁੱਧ ਪਿਆਊ, ਅਗਲੇ ਦਾ ਦੁੱਧ ਪਿਆ ਰਾਸ ਆ ਜਾਂਦਾ, ਕਿਉਂਕਿ ਹੋਰ ਸਮੇਂ ਸਵੇਰ ਨੂੰ ਮਗਰ ਵਹਿੜ ਤਿਆਰ ਹੋ ਜਾਂਦੀ ਆ। ਇਹੀ ਵੱਛੀ ਜੇ ਕਿਸੇ ਹੋਰ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ, ਅਗਲੇ ਨੇ ਕਹਿਣਾ ਸੀ ਬਾਈ ਪੱਚੀ ਛੱਬੀ ਕਿਲੋ ਦੁੱਧ ਦਿੱਤਾ। ਬਾਕੀ ਵਹਿੜ ਗਵਾਹੀ ਭਰਦੀ, ਇੰਨਾ ਦੁੱਧ ਲੱਗਦਾ ਵੀ ਕਿ ਦਿੱਤਾ ਹੋਊਗਾ। ਮੁੱਲ ਜਾਇਜ਼ ਆ ਬਾਈ,
ਮੁੱਲ ਲੱਖ ਰੁਪਈਆ ਜੀ।
ਲੱਖ ਰੁਪਈਆ।
ਹਾਂ,
ਦੋਸਤੋ, ਲੱਖ ਰੁਪਈਆ ਡਿਮਾਂਡ ਆ, ਪਰ ਬਾਈ ਨੇ ਸਹੀ ਜਿਹਾ ਦੁੱਧ ਦੱਸਿਆ ਕਿ ਇੱਕੀ ਕਿਲੋ ਚੋਇਆ, ਬਾਈ ਤੇਈ ਕਿਲੋ ਖੁੱਲਾ ਦੁੱਧ ਪਿਆ ਜੂ। ਬਾਕੀ ਐਡੀ ਵੈੜ ਨੂੰ ਕੋਈ ਬਾਈ ਤੇਈ ਕਿਲੋ ਦੁੱਧ ਬਾਹਲਾ ਵੀ ਨਹੀਂ, ਖੁੱਲਾ ਬੜੇ ਆਰਾਮ ਨਾਲ ਚਵਾ ਦੇਣਾ। ਦੋਸਤੋ, ਮਸਤੀ ਕਰਦੀ ਆ ਕਿਉਂਕਿ ਨਵਾਂ ਹਾਣਾ, ਮੂੰਹ ਤੋਂ ਚਾਰ ਦੰਦ, ਚੌਗੀ ਵੱਛੀ ਆ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਬਾਈ ਗੁਰਪ੍ਰੀਤ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਮੋਬਾਈਲ ਨੰਬਰ ਸਕਰੀਨ ਤੇ ਆ। ਬਾਕੀ ਦੁੱਧ ਵੀ ਮੱਝਾਂ ਵਰਗਾ ਚਿੱਟਾ ਹੋਊਗਾ, ਸੀਲ ਸਾਊ ਫੁੱਲ ਆ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ। ਇੱਕ ਲੱਖ ਰੁਪਈਆ ਡਿਮਾਂਡ ਆ, ਬਿਲਕੁਲ ਜਾਇਜ਼ ਹੀ ਡਿਮਾਂਡ ਹੈ ਜਿਹੜੇ।
ਦੁੱਧ ਜਮਾਂ ਮਈਆਂ ਵਰਗਾ ਜੀ।
ਹੂੰ ਠੀਕ ਹੈ ਜੀ,
ਹਾਂ, ਜਮਾਂ ਚਿੱਟਾ ਹੈ ਵਾਕਈ।
ਠੀਕ ਹੈ ਜੀ। ਦੋਸਤੋ, ਚਿੱਟਾ ਦੁੱਧ ਆ ਮਈਆਂ ਵਰਗਾ ਜਿਹੜੇ।
ਅਜੇ ਤਾਂ ਖੁਰਾਕ ਚਾਲੂ ਕਰਨੀ ਹੈ ਇਹਦੀ ਜੀ, ਜਦੋਂ ਖਾਲੂ ਵੀ ਖੁਰਾਕ ਖਾਣ ਲੱਗ ਗਈ ਉਹਦੇ ਥਾਂ ਦੁੱਧ ਤੇ ਆ ਗਈ ਹੈ।
ਹਾਂ ਹੂੰ ਅੱਜ ਅਠਾਰਾਂ ਕਿਲੋ ਆ
ਅਠਾਰਾਂ ਕਿਲੋ ਬੋਲਾ ਲਾ ਲਓ ਜਾਂ ਦੁੱਧ ਲਾ ਲਓ ਜੀ। ਹੁਣ ਦਿਨ ਵੀ ਤਿੰਨ ਹੋਏ ਆ, ਚੌਥਾ ਦਿਨ ਅੱਜ ਸੂਈ।
ਦੋਸਤੋ ਅੱਜ। ਠੀਕ ਹੈ, ਤੀਜਾ ਦਿਨ ਹੋਇਆ ਅੱਜ, ਚੌਥਾ ਦਿਨ ਹੋ ਗਿਆ, ਤਿੰਨ ਦਿਨ ਸੂਈ ਨੂੰ ਹੋ ਗਿਆ, ਅੱਜ ਚੌਥਾ ਦਿਨ ਚੱਲ ਰਿਹਾ।
ਹਾਂ।
ਅਠਾਰਾਂ ਕਿਲੋ ਬੌਲੀ ਅੱਜ ਤਿੰਨਾਂ ਚਾਰਾਂ ਦਿਨਾਂ ਦੀ ਸੂਈ ਥੱਲੇ ਤਿਆਰ ਆ, ਜਿਹੜੀ ਅੱਜ ਤਿੰਨਾਂ ਚਾਰਾਂ ਦਿਨਾਂ ਦੀ ਸੂਈ ਅਠਾਰਾਂ ਕਿਲੋ ਬੌਲੀ ਚਵਾਈ ਜਾਂਦੀ ਆ। ਬਾਈ ਤੇਈ ਕਿਲੋ ਦੁੱਧ ਕੋਈ ਬਾਹਲਾ ਨਹੀਂ, ਖੁੱਲਾ ਪਿਆ ਦੇਣਾ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਹੈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਬਿਲਕੁਲ ਜਾਇਜ਼ ਡਿਮਾਂਡ, ਸ਼ਹਿਰ ਕੋਟਕਪੂਰਾ, ਸੰਧੂ ਹਸਪੀਟਲ ਜੌੜੀਆਂ ਚੱਕੀਆਂ ਕੋਲੇ ਬਾਈ ਦਾ ਘਰ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।